ਜਿਹੜੇ ਬਾਣੇ ਪਾ ਕੇ, ਸ਼ਸਤਰ ਰੱਖ ਕੇ ਸਾਰੇ ਉਹ ਆਪਣੇ ਗੱਡੀ ਦੇ ਵਿੱਚ ਬੈਠ ਕੇ ਸ਼ਰਾਬ, ਬੀਅਰ ਵਗੈਰਾ ਪੀ ਰਹੇ। ਨਾਲ ਨਾਲ ਉਹਦੇ ਜੋ ਅਸੀਂ ਇੱਥੇ ਪਹੁੰਚੇ ਆ, ਇਹਨਾਂ ਦੇ ਨਾਲ ਇਹ ਇੱਥੇ ਪੀ ਰਹੇ ਸੀ ਬੀਅਰ, ਨਾਲ ਚਿਕਨ ਚੁਕਨ ਖਾ ਰਹੇ।
ਬਾਅਦ ਚੋਂ ਜਨਾਨੀ ਜਦੋਂ ਪੁੱਛਿਆ ਗਿਆ ਵੀ ਤੂੰ ਕੌਣ ਆ, ਕਹਿੰਦੀ ਮੈਂ ਇਹਦੀ ਕੁਛ ਨਹੀਂ ਲੱਗਦੀ, ਮੈਨੂੰ ਇਹਨੇ ਬਸਰਾ ਪੈਲੇਸ ਦੇ ਬਾਹਰੋਂ ਚੱਕਿਆ ਵਾ। ਇਹ ਕਹਿੰਦਾ ਕਿ ਮੈਂ ਹੋਟਲਾਂ 'ਚ ਠਹਿਰਦਾ ਵਾਂ। ਇਹਨੇ ਜਨਾਨੀ ਨੂੰ ਰਾਤ ਨੂੰ ਮੈਂ ਵਰਤਣਾ ਸੀਗਾ, ਤਾਂ ਕਰਕੇ ਇਹ ਬਾਣੇ ਦੀ ਲਾਜ ਲਾਉਂਦੇ ਪਏ ਆ। ਤਰਨਾ ਦਲ ਦਾ ਇਹਨਾਂ ਨੇ ਮੋਹਰੇ ਲਿਖਾਇਆ ਹੋਇਆ, ਪੂਰੇ ਬਾਣੇ ਤੇ ਲਾਜ ਲਾ ਰਿਹਾ ਇਹ ਬੰਦਾ।
ਨਹੀਂ ਤੇ ਇਹ ਜਿਹੜਾ
ਬਾਈ ਜੀ, ਇਹ ਤੇ ਆਪ ਹੀ ਆਪ ਹੀ ਮੰਨ ਗਏ ਵੀ ਇਹਨਾਂ ਨੇ ਮੈਂ ਬੀਅਰ ਪੀਤੀ ਹੈ, ਆਪ ਹੀ ਮੰਨ ਗਏ ਆ।
ਬਿਲਕੁਲ ਆ, ਮੰਨ ਗਿਆ ਜੀ, ਮੰਨ ਗਿਆ ਜੀ, ਮੰਨ ਗਿਆ।
ਇਹ ਲੇਡੀ ਵੀ ਇਹਨੂੰ
ਹਾਂ, ਇਹ ਗਲਤੀ ਮੰਨਦੇ ਪਏ ਆ
ਮੇਰੀ
ਪੁੱਛੋ, ਇਹ ਇੱਥੋਂ ਦੀ ਹੈ,
ਇਹ।
ਬੇਨਤੀ ਸੁਣਿਓ, ਮੇਰੀ ਬੇਨਤੀ ਸੁਣਿਓ, ਮੇਰੀ ਬੇਨਤੀ ਸੁਣਿਓ।
ਫਗਵਾੜੇ ਦੀ, ਕੋਥੜਾ ਰੋਡ ਤੋਂ, ਕੋਥੜਾ ਰੋਡ ਤੋਂ।
ਆਪਣਾ ਦੱਸਦੇ ਵੀ ਨਹੀਂ ਪੀਂਦੇ ਵਾ।
ਤੁਸੀਂ ਬਾਬਾ ਇੱਕ ਲੇਡੀਜ਼ ਨੂੰ ਨਾਲ ਲੈ ਕੇ ਆਏ ਆ, ਇਹ ਕਾਹਦੇ ਲੈ ਕੇ ਆਏ ਸੀ?
ਮੈਂ ਇੱਕ ਮਿੰਟ, ਮੈਂ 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 ਇਸ ਚੀਜ਼ ਦੀ ਖਿਮਾ ਮੰਗਦਾ।
ਜਿਹੜੇ ਇੱਕ ਲੇਡੀਜ਼ ਤੁਹਾਡੇ ਨਾਲ ਹੈ, ਖੇਮਾ ਮੰਗਦੇ ਤੁਸੀਂ, ਲੇਡੀਜ਼ ਤੁਹਾਡੇ ਨਾਲ ਹੈ, ਕਿੱਥੋਂ ਲੈ ਕੇ ਆਏ ਆ?
ਮੈਂ ਮੇਰੀ ਗੱਲ ਸੁਣੋ, ਇਹ ਸਾਡੇ
ਇਹ ਕਿੱਥੋਂ ਲੈ?
ਇਹ ਹੈ ਕੌਣ ਆ ਲੇਡੀਜ਼ ਹੈ?
ਇਸ ਗੱਲ ਦਾ ਮੈਂ
ਨਹੀਂ, ਤੁਹਾਡੀ ਗੱਡੀ 'ਚ ਬੈਠੀ ਆ, ਉਹ ਕਹਿੰਦੀ ਮੈਂ ਚਿਕਨ ਖਾਧਾ, ਤੁਸੀਂ ਸ਼ਰਾਬ ਪੀਤੀ ਆ।
ਤੁਹਾਡੇ ਨਾਲ ਬੈਠੀ ਹੈ, ਤੁਹਾਨੂੰ ਪਤਾ ਕਿਉਂ ਨਹੀਂ ਹੈਗਾ?
ਮੇਰੀ ਬੇਨਤੀ ਸੁਣੋ, ਮੈਂ ਇਸ ਚੀਜ਼ ਦੀ ਖਿਮਾ ਮੰਗਦਾ ਜੋ ਮੈਂ ਕੀਤਾ, ਮੈਂ ਮੈਂ ਗਲਤ ਕੀਤਾ।
ਤੁਹਾਡੇ ਨਾਲ ਬੈਠੀ ਹੈ ਉਹ। ਇਹਨੂੰ ਪੁੱਛੋ ਜੀ, ਇਹਨੂੰ ਕਿਹਨੇ ਭੇਜਿਆ, ਉਧਰ ਦੱਸੋ।
ਨਹੀਂ, ਖਿਮਾ ਮੰਗਦੀ ਕਾਹਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਇੱਕ ਇੱਥੇ ਫੋਨ ਆਇਆ ਸੀ ਕਿਸੇ ਦਾ ਕਿ ਨੀਟਾ ਜਿਹੜਾ ਚਿਕਨ ਵਾਲਾ, ਉਹਦੇ ਸਾਹਮਣੇ ਕੋਈ ਸਿੰਘ ਜਿਹੜੇ ਬਾਣੇ ਪਾ ਕੇ, ਸ਼ਸਤਰ ਰੱਖ ਕੇ ਸਾਰੇ ਉਹ ਆਪਣੇ ਗੱਡੀ ਦੇ ਵਿੱਚ ਬੈਠ ਕੇ ਸ਼ਰਾਬ, ਬੀਅਰ ਵਗੈਰਾ ਪੀ ਰਹੇ। ਨਾਲ ਨਾਲ ਉਹਦੇ ਜੋ ਅਸੀਂ ਇੱਥੇ ਪਹੁੰਚੇ ਆ, ਇਹਨਾਂ ਦੇ ਨਾਲ ਇਹ ਇੱਥੇ ਪੀ ਰਹੇ ਸੀ ਬੀਅਰ, ਨਾਲ ਚਿਕਨ ਚੁਕਨ ਖਾ ਰਹੇ ਸੀ। ਇਹਨਾਂ ਨਾਲ ਇੱਕ ਆ ਜਿਹੜੀ ਆ ਆ ਲੇਡੀਜ਼ ਹੈ ਵੀ ਇਹਨਾਂ ਦੇ ਨਾਲ ਸੀਗੀ, ਇਹ ਉਪਰੀ ਹੈ। ਜਦੋਂ ਅਸੀਂ ਇਹਨਾਂ ਨੂੰ ਪੁੱਛਿਆ ਆ ਕੇ ਤਾਂ ਇਹਨਾਂ ਨੇ ਆ ਕਿਰਪਾਨਾਂ ਕੱਢ ਲਈਆਂ, ਸ਼ਸਤਰ ਸਾਡੇ ਨਾਲ ਸਾਡੇ ਪਏ ਇੱਥੇ ਆ ਕੇ ਤੁਸੀਂ ਕਿੱਦਾਂ ਹੈਗਾ?
ਨਹੀਂ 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 ਨਹੀਂ, ਗਲਤ ਹੈ ਜੀ, ਇਹ ਗਲਤ ਹੈ।
ਤੇ ਤੁਹਾਡੇ ਨਾਲ ਹੱਥੋਂ ਪਾਈ ਹੋਏ।
ਪਹਿਲਾਂ ਇਹਨਾਂ
ਹਾਂਜੀ,
ਮੈਂ ਨਹੀਂ
ਨੇ ਕਿਹਾ ਜੀ ਇਹ ਮੇਰੀ
ਪਹਿਲਾਂ
ਕਿਰਪਾਨ ਕੋਈ ਵੀ ਕੱਢੀ।
ਜਨਾਨੀ
ਇੱਕ ਮਿੰਟ
ਪਹਿਲਾਂ ਇਹਨਾਂ ਨੇ ਕਿਹਾ,
ਜਿਹੜੀ ਆ ਮੇਰੀ
ਜੀ, ਤੁਸੀਂ ਬੋਲੋ ਨਾ ਜੀ।
ਤੁਹਾਡੇ ਕੋਲ ਬਾਅਦ ਚ ਪੁੱਛਿਆ ਜਾਊਗਾ ਜਿਹੜੀ ਗੱਲ।
ਆਪਣੀ ਜਨਾਨੀ ਆ। ਜਦੋਂ ਮੈਂ ਪੁੱਛਿਆ ਬਾਅਦ ਚੋਂ ਜਨਾਨੀ ਜਦੋਂ ਪੁੱਛਿਆ ਗਿਆ ਵੀ ਤੂੰ ਕੌਣ ਆ, ਕਹਿੰਦੀ ਮੈਂ ਇਹਦੀ ਕੁਛ ਨਹੀਂ ਲੱਗਦੀ, ਮੈਨੂੰ ਇਹਨੇ ਬਸਰਾ ਪੈਲੇਸ ਦੇ ਬਾਹਰੋਂ ਚੱਕਿਆ ਵਾ।
ਇਹ
ਇਹ ਕਹਿੰਦਾ ਕਿ ਮੈਂ ਹੋਟਲਾਂ 'ਚ ਠਹਿਰਦਾ ਵਾਂ। ਇਹਨੇ ਜਨਾਨੀ ਨੂੰ ਰਾਤ ਨੂੰ ਮੈਂ ਵਰਤਣਾ ਸੀਗਾ, ਤਾਂ ਕਰਕੇ ਇਹ ਬਾਣੇ ਦੀ ਲਾਜ ਲਾਉਂਦੇ ਪਏ ਆ। ਤਰਨਾ ਦਲ ਦਾ ਇਹਨਾਂ ਨੇ ਮੋਹਰੇ ਲਿਖਾਇਆ ਹੋਇਆ। ਇਹਨਾਂ ਕੋਲ ਜਿਹੜਾ ਲਾਇਸੈਂਸ ਮਿਲਿਆ ਵਾ ਰੇਲਵੇ ਵਾਲਾ, ਉਹ ਮੇਜਰ ਸਿੰਘ ਸੋਢੀ ਵਾਲਾ ਮਿਲਿਆ, ਬਾਬਾ ਮੇਜਰ ਸਿੰਘ ਸੋਢੀ ਦਾ ਲਾਇਸੈਂਸ ਬਣਿਆ ਹੋਇਆ ਵਾ। ਤੇ ਅਸੀਂ ਸ਼੍ਰੋਮਣੀ ਕਮੇਟੀ ਨੂੰ ਤੇ ਜਿਹੜੇ ਸਮੂਹ ਪੰਥ ਦਲਾਂ ਨੂੰ ਬੇਨਤੀ ਕਰਦੇ ਹਾਂ ਕਿ ਅਜਿਹੇ ਬੰਦਿਆਂ ਨੂੰ ਆਪਣੇ ਲਾਇਸੈਂਸ ਨਾ ਦਿੱਤੇ ਹਨ ਜਿਹੜੇ ਤੁਹਾਡੇ ਲਾਜ ਲਗਵਾਉਂਦੇ ਆ, ਸ਼ਰਾਬਾਂ ਪੀਂਦੇ ਸੜਕਾਂ ਤੇ ਖੜ ਕੇ। ਇਹ ਪੂਰੇ ਬਾਣੇ ਤੇ ਲਾਜ ਲਾ ਰਿਹਾ ਇਹ ਬੰਦਾ।
ਨਹੀਂ ਤੇ ਇਹ ਜਿਹੜਾ
ਬਾਈ ਜੀ, ਇਹ ਤੇ ਆਪ ਹੀ ਆਪ ਹੀ ਮੰਨ ਗਏ ਵੀ ਇਹਨਾਂ ਨੇ ਮੈਂ ਬੀਅਰ ਪੀਤੀ ਹੈ, ਆਪ ਹੀ ਮੰਨ ਗਏ ਆ।
ਬਿਲਕੁਲ ਆ, ਮੰਨ ਗਿਆ ਜੀ, ਮੰਨ ਗਿਆ ਜੀ, ਮੰਨ ਗਿਆ।
ਇਹ ਲੇਡੀ ਵੀ ਇਹਨੂੰ
ਹਾਂ, ਇਹ ਗਲਤੀ ਮੰਨਦੇ ਪਏ ਆ
ਮੇਰੀ
ਪੁੱਛੋ, ਇਹ ਇੱਥੋਂ ਦੀ ਹੈ,
ਇਹ।
ਬੇਨਤੀ ਸੁਣਿਓ, ਮੇਰੀ ਬੇਨਤੀ ਸੁਣਿਓ, ਮੇਰੀ ਬੇਨਤੀ ਸੁਣਿਓ,
ਫਗਵਾੜੇ ਦੀ, ਕੋਥੜਾ ਰੋਡ ਤੋਂ, ਕੋਥੜਾ ਰੋਡ ਤੋਂ।
ਆਪਣਾ ਦੱਸਦੇ ਵੀ ਨਹੀਂ ਪੀਂਦੀ ਤਾਂ ਦੱਸ ਇਹਨੂੰ ਸੱਚ ਦੱਸ, ਸੱਚ ਉਧਰ ਸੱਚ ਦੱਸ ਕੀ ਹੋਇਆ ਵਾ।
ਮੇਰੀ ਬੇਨਤੀ ਸੁਣਿਓ, ਮੇਰੀ ਬੇਨਤੀ ਸੁਣਿਓ। ਮੈਂ ਇਸ ਮੈਂ ਇਸ ਚੀਜ਼ ਦੀ ਖਿਮਾ ਮੈਂ ਇੱਕ ਮਿੰਟ, ਮੈਂ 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 ਇਸ ਚੀਜ਼ ਦੀ ਖਿਮਾ ਮੰਗਦਾ।
ਤੁਸੀਂ ਬਾਬਾ ਇੱਕ ਲੇਡੀਜ਼ ਨੂੰ ਨਾਲ ਲੈ ਕੇ ਆਏ ਆ, ਇਹ ਕਾਹਦੇ ਲੈ ਕੇ ਆਏ ਸੀ? ਜਿਹੜੇ ਇੱਕ ਲੇਡੀਜ਼ ਤੁਹਾਡੇ ਨਾਲ ਹੈ, ਖੇਮਾ ਮੰਗਦੇ ਤੁਸੀਂ, ਲੇਡੀਜ਼ ਤੁਹਾਡੇ ਨਾਲ ਹੈ, ਕਿੱਥੋਂ ਲੈ ਕੇ ਆਏ ਆ?
ਮੈਂ ਮੇਰੀ ਗੱਲ ਸੁਣੋ, ਇਹ ਸਾਡੇ
ਇਹ ਕਿੱਥੋਂ ਲੈ?
ਇਹ ਹੈ ਕੌਣ ਆ ਲੇਡੀਜ਼ ਹੈ ਕੌਣ ਆ?
ਇਹ ਸਾਡੇ ਜੀ ਜਾਣ ਪਛਾਣ ਦੇ ਰਿਸ਼ਤੇਦਾਰ ਆ।
ਜਾਣ ਉਹ ਤਾਂ ਕਹਿ ਰਹੀ ਨਹੀਂ ਜਾਣ ਪਛਾਣ ਦੀ।
ਨਹੀਂ, ਉਹਨੇ ਉਹਨੇ ਕਹਿਤਾ ਮੈਨੂੰ ਪੈਸਿਆਂ ਦੇ ਲੈ ਕੇ ਆਂਦੀ, ਮੇਰਾ ਪੈਸੇ ਲੈ ਕੇ ਆਏ ਆ।
ਇਹ ਮੈਨੂੰ ਨਹੀਂ ਪਤਾ ਇਸ ਗੱਲ ਦਾ। ਮੈਂ
ਨਹੀਂ, ਤੁਹਾਡੀ ਗੱਡੀ 'ਚ ਬੈਠੀ ਆ, ਉਹ ਕਹਿੰਦੀ ਮੈਂ ਚਿਕਨ ਖਾਧਾ, ਤੁਸੀਂ ਸ਼ਰਾਬ ਪੀਤੀ ਆ।
ਤੁਹਾਡੇ ਨਾਲ ਬੈਠੀ ਹੈ, ਤੁਹਾਨੂੰ ਪਤਾ ਕਿਉਂ ਨਹੀਂ ਹੈਗਾ?
ਮੇਰੀ ਬੇਨਤੀ ਸੁਣੋ, ਮੈਂ ਇਸ ਚੀਜ਼ ਦੀ ਖਿਮਾ ਮੰਗਦਾ ਜੋ ਮੈਂ ਕੀਤਾ, ਮੈਂ ਮੈਂ ਗਲਤ ਕੀਤਾ।
ਤੁਹਾਡੇ ਨਾਲ ਬੈਠੀ ਹੈ ਉਹ। ਇਹਨੂੰ ਪੁੱਛੋ ਜੀ, ਇਹਨੂੰ ਕਿਹਨੇ ਭੇਜਿਆ, ਉਧਰ ਦੱਸੋ।
ਨਹੀਂ, ਖਿਮਾ ਮੰਗਦੀ ਕਾਹਦੇ ਆ?
ਔਰ ਮੈਂ ਔਰ ਮੈਂ ਮੇਰੀ ਬੇਨਤੀ ਸੁਣੋ, ਮੈਂ ਇਸ ਚੀਜ਼ ਦੀ ਖਿਮਾ ਮੰਗਦਾ।
ਜਾਂ ਕੀਤਾ ਕੋਈ ਨਹੀਂ ਫਿਰ?
ਨਹੀਂ, ਖੇਮਾ ਕਾਹਦੀ ਮੰਗਦੇ ਹੋ ਤੁਸੀਂ?
ਮੈਂ ਜਿਹੜੀ ਬੀਰ ਪੀਤੀ ਆ,
ਜਦ ਕੀਤਾ ਕੋਈ ਨਹੀਂ, ਖਿਮਾ ਕਾਹਦੀ ਫਿਰ?
ਹਾਂ, ਬੀਅਰ ਪੀਤੀ ਜਿਹੜੀ।
ਮੈਂ ਦੇਖੋ ਗੁਰੂ ਸਾਹਿਬ ਦਾ ਸਾਨੂੰ ਹੁਕਮ ਹੈ ਗਲੇ ਛਕਣ ਦਾ, ਠੀਕ ਹੈ ਜੀ।
ਇਹਨੂੰ ਜਾਣ ਬੀਬੀ ਨੂੰ ਜਾਣ ਜਾ ਜਾ ਚੱਲ ਜਾ।
ਤੇ ਇੱਕ ਉਹ ਵਿੱਕੀ ਬਾਈ, ਇਹ ਜਿਹੜਾ ਇਹਨਾਂ ਦੇ ਕੋਲੋਂ ਤੁਸੀਂ ਲਾਇਸੈਂਸ ਫੜਿਆ, ਇਹਨਾਂ ਨੇ ਮੋਰੇ ਮਿਸਲ ਸ਼ਹੀਦਾਂ ਤਰਨਾ ਦਲ ਲਿਖਿਆ, ਤੇ ਉਹ ਤਰਨਾ ਦਲ ਦਾ ਲਾਇਸੈਂਸ ਹੈ ਜਾਂ ਕੋਈ ਹੋਰ?
ਹੈਲੋ, ਹਾਂਜੀ ਭਾਜੀ।
ਦਲ ਦਾ ਇਹ ਬਾਬਾ ਮੇਜਰ ਸਿੰਘ ਦਾ ਆ।
ਨਹੀਂ, ਉਹ ਬਾਬਾ ਮੇਜਰ ਸਿੰਘ ਸੋਢੀ ਦਾ ਵਾ।
ਇਹ ਸਿਰਫ ਰੇਲ ਵਿੱਚ ਜਿਹੜਾ ਟ੍ਰੇਨਾਂ 'ਚ ਚਲਾਉਂਦੇ ਉਹ ਆ,
ਉਹ ਭਾਜੀ, ਬਸ ਇਹੀ ਗੱਲ ਆ।
ਤੇ
ਇਹਨਾਂ ਦਾ ਜਿਹੜਾ ਲਾਇਸੈਂਸ
ਇਹ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਯਾਰ ਭਾਜੀ।
ਇਹ ਜਿਹੜਾ ਫਿਰ ਇਹਨਾਂ ਕੋਲ ਸ਼ਸਤਰ ਆ, ਜਿਹੜੇ ਸ਼ਸਤਰ ਹੈ, ਇਹ ਆਹ ਹਥਿਆਰ ਆ, ਇਹ ਲਾਇਸੈਂਸ ਹੀ ਆ?
ਹੈਲੋ,
ਹਾਂ, ਲਾਇ ਇਹ
ਇਦਾਂ ਹੀ ਆ,
ਇਹ ਇਹਨਾਂ ਦਾ ਹੀ ਆ।
ਤਿੰਨ ਫੁੱਟੀ ਲਾਇਸੈਂਸ ਤੁਸੀਂ ਰੱਖਣਾ ਨਾ ਤੇ ਕਿਰਪਾਨ ਤਾਂ ਤੁਹਾਨੂੰ ਲਾਇਸੈਂਸ
ਇਦਾਂ ਮਾੜਾ ਹੀ ਆ।
ਤਿੰਨ
ਬਣਾਉਣਾ ਪੈਂਦਾ ਵਾ।
ਨਹੀਂ
ਤਿੰਨ ਫੁੱਟੀ।
ਇਹ ਇਹ ਤੇ
ਨਹੀਂ, ਇਹਦਾ ਆਪਣਾ ਜਿਹੜਾ ਰਿਵਾਲਵਰ ਦਾ।
ਹਾਂ,
ਇਹ ਇਹ ਰਿਵਾਲਵਰ ਨਹੀਂ ਹੈ,
ਨਹੀਂ, ਰਿਵਾਲਵਰ ਨਹੀਂ ਹੈਗਾ ਜੀ ਇਹ 'ਚ। ਇਹ ਰਿਵਾਲਵਰ ਦਾ ਕਵਰ ਆ, ਲੋਕਾਂ ਨੂੰ ਡਰਾਉਣ ਲਈ ਵਿੱਚ ਕਵਚ ਰੱਖਿਆ ਇਹਨੇ ਛੋਟਾ।
ਅੱਛਾ, ਹੈ ਨਹੀਂ।
ਸਿਰਫ ਆ ਆ
ਤੁਸੀਂ
ਉਹ ਭਾਜੀ ਜਨਾਨੀ ਬੁਲਾ
ਰੌਂਦ
ਇਹਨੂੰ ਦੇਖ ਸਕਦੇ ਆ, ਰਿਵਾਲਵਰ
ਕੇ ਸ਼ਰਾਬ ਪੀਤੀ
ਰੌਂਦ
ਨਹੀਂ ਹੈਗਾ।
ਪਈ ਆ।
ਪਾਏ ਆ।
ਓਕੇ
ਇਹਨੇ ਉੱਤੇ ਉੱਪਰੋਂ ਰੌਂਦ ਦੇ ਟਾਈਪ ਕਵਰ ਆਂਦਾ, ਇਹਨੇ
ਹਾਂ,
ਹਾਂ, ਬਸ ਇਹ ਇਦਾਂ ਕਰਕੇ ਆ।
ਕਵਚ ਰੱਖਿਆ ਵਾ ਵੀ ਲੋਕਾਂ ਨੂੰ ਡਰਾਉਣ ਵਾਸਤੇ।
ਓਕੇ, ਇਹ ਮਤਲਬ ਲੋਕਾਂ ਨੂੰ ਡਰਾਉਣ ਵਾਸਤੇ।
ਹਾਂਜੀ ਹਾਂਜੀ।
ਓਕੇ ਓਕੇ ਭਾਜੀ, ਓਕੇ, ਬਸ ਠੀਕ ਹੈ, ਓਕੇ। ਭਾਜੀ, ਬੰਦੇ ਰਿਪੋਰਟ ਮਾੜੀ ਆ, ਜਿਹੜੇ ਬੰਦੇ ਨੂੰ ਮੈਂ ਫੋਨ ਕੀਤਾ।
ਇਹਦੀ ਕਿਹੜੇ ਪਿੰਡ ਕਿੱਥੇ?